ਦਾ ਐਡੇ ਮੋਟੇ ਦਿਮਾਗ ਦਾ ਵਾ, ਡੌਗ ਨੂੰ ਕੁਝ ਨਹੀਂ ਹੋਇਆ ਸੀ। ਡੌਗ ਦੀ ਹੋਣਾ ਸੀ ਡਿਲੀਵਰੀ, ਫੀਮੇਲ ਆ ਉਹ। ਸੋ ਉਹਨੇ ਰਾਤ ਦੇ ਬੱਚੇ ਦੇਤੇ ਆ।
ਇੱਕ ਹੀ ਦਿੱਤਾ ਸੀ ਭਾਈ, ਉਹ ਵੀ ਮਰ ਗਿਆ ਵਾ। ਤੇ ਐਵੇਂ ਨਾ ਤੰਗ ਕਰੇ ਕੋਈ ਵੀ ਕਿ ਬੱਚੇ ਮੈਨੂੰ ਵੀ ਦੇ ਦਿਓ, ਮੈਨੂੰ ਵੀ ਦੇ ਦਿਓ। ਆਹੋ, ਬੱਚੇ ਬਹੁਤ 50 ਦਿੱਤੇ ਸੀ ਉਹਨੇ ਵਿਚਾਰੀ ਨੇ। ਵਿਚਾਰੀ ਨੇ ਰੋ ਪਿੱਟ ਕੇ ਔਖੀ ਹੋ ਕੇ ਇੱਕ ਸੂਇਆ ਵਿਚਾਰੀ। ਇੱਕ ਬੱਚਾ ਸੀ।
11 ਬੱਚੇ।
ਉਹ 11 ਬੱਚਾ ਇੱਥੇ ਆ ਵਿੱਚ ਆ, ਦੋ ਆ ਤੁਰੇ ਫਿਰਦੇ ਆ ਤੇ ਬਾਕੀ ਘਰੇ ਆ।
ਵਾਈਟ ਕਲਰ ਦੇ ਸਮੋਇਡ।
ਨਹੀਂ ਨਹੀਂ ਬਾਈ, ਇਹ ਨਹੀਂ ਹੈਗੇ ਸ਼ਾਹ ਜੀ, ਨਹੀਂ, ਇਹ ਗੱਲਾਂ ਝੂਠੀਆਂ। ਬੂਟੇ ਓਏ, ਐਂ ਕਰ, ਸਰੋਂ ਦਾ ਖਲ ਨਾਲੇ ਤਾਂ ਇਹਨਾਂ ਨੂੰ ਵਿਚਾਰੀਆਂ ਨੂੰ ਚਾਰ ਦੇਂਗਾ ਤੇ ਨਾਲੇ ਤੇਲ ਕਢਾ ਕੇ ਲਿਆ, ਖੁਸ਼ਕੀ ਦਾ ਤਾਂ ਹੱਲ ਕਰੀਏ ਵਿਚਾਰੀ ਦਾ। ਸਨੌਰਾ, ਵੈਸੇ ਤੈਨੂੰ ਇੱਕ ਰਾਜ ਦੀ ਗੱਲ ਦੱਸਾਂ?
ਮੈਂ ਨਹੀਂ ਰਾਜ ਦੀ ਗੱਲ ਚਾਹੀਦੀ।
ਮੈਂ ਤੈਨੂੰ ਦੱਸਦਾ, ਇੱਧਰ ਵੇਖ ਤਾਂ ਹੀ ਗਿਆ ਵਾ। ਤੇ ਐਵੇਂ ਨਾ ਤੰਗ ਕਰੇ ਕੋਈ ਵੀ ਕਿ ਬੱਚੇ ਮੈਨੂੰ ਵੀ ਦੇ ਦਿਓ, ਮੈਨੂੰ ਵੀ ਦੇ ਦਿਓ। ਆਹੋ, ਬੱਚੇ ਬਹੁਤ 50 ਦਿੱਤੇ ਸੀ ਉਹਨੇ ਵਿਚਾਰੀ ਨੇ। ਵਿਚਾਰੀ ਨੇ ਰੋ ਪਿੱਟ ਕੇ ਔਖੀ ਹੋ ਕੇ ਇੱਕ ਸੂਇਆ ਵਿਚਾਰੀ।
ਇਹ ਐਡੇ, ਮੈਂ ਦੱਸਦਾ, ਐਡੇ ਮੋਟੇ ਦਿਮਾਗ ਦਾ ਵਾ, ਡੌਗ ਨੂੰ ਕੁਝ ਨਹੀਂ ਹੋਇਆ ਸੀ। ਡੌਗ ਦੀ ਹੋਣਾ ਸੀ ਡਿਲੀਵਰੀ, ਫੀਮੇਲ ਆ ਉਹ। ਸੋ ਉਹਨੇ ਰਾਤ ਦੇ ਬੱਚੇ ਦੇਤੇ ਆ।
ਇੱਕ ਹੀ ਦਿੱਤਾ ਸੀ ਭਾਈ, ਉਹ ਵੀ ਮਰ ਗਿਆ ਵਾ। ਤੇ ਐਵੇਂ ਨਾ ਤੰਗ ਕਰੇ ਕੋਈ ਵੀ ਕਿ ਬੱਚੇ ਮੈਨੂੰ ਵੀ ਦੇ ਦਿਓ, ਮੈਨੂੰ ਵੀ ਦੇ ਦਿਓ। ਆਹੋ, ਬੱਚੇ ਬਹੁਤ 50 ਦਿੱਤੇ ਸੀ ਉਹਨੇ ਵਿਚਾਰੀ ਨੇ।
ਬੱਚੇ
ਇੱਕ ਇੱਕ।